ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੀ ਨਿਊ ਸਬਜੀ ਮੰਡੀ ਦੀਆਂ, ਜਿੱਥੇ ਕਿ ਮੰਡੀ ਦੇ ਅੰਦਰ ਮੌਜੂਦ ਇੱਕ ਫਰੂਟ ਕੰਪਨੀ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ Handicap ਵਿਅਕਤੀ ਨੇ 5 ਲੱਖ ਤੋਂ ਵੱਧ ਦੀ ਨਕਦੀ ਚੋਰੀ ਕਰ ਲਈ ਹੈ ਤੇ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਵੀ ਹੋ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਪਰ ਦੋਸ਼ੀ ਅਜੇ ਤੱਕ ਗ੍ਰਿਫਤ ਦੇ ਵਿੱਚ ਨਹੀਂ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੂਟ ਕੰਪਨੀ ਦੇ ਮਾਲਕ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੇ ਕਰਿੰਦੇ ਦੁਕਾਨ ਦੇ ਨਜ਼ਦੀਕ ਹੀ ਬਣੇ ਗੋਦਾਮ ਦੇ ਵਿੱਚ ਕੰਮ ਕਰ ਰਹੇ ਸਨ ਤੇ ਦੁਕਾਨ ਦਾ ਸ਼ਟਰ ਲੱਗਿਆ ਹੋਇਆ ਸੀ ਤੇ ਸ਼ਟਰ ਨੂੰ ਖੋਲ ਕੇ ਵਿਅਕਤੀ ਦੁਕਾਨ ਦੇ ਅੰਦਰ ਦਾਖਲ ਹੋਇਆ ਤੇ ਦੁਕਾਨ ਦੇ ਅੰਦਰਲੇ ਦਫ਼ਤਰ ਵਿੱਚ ਵੀ ਪਹੁੰਚ ਗਿਆ ਤੇ ਉਸ ਤੋਂ ਬਾਅਦ ਉਹਨੇ ਦਫ਼ਤਰ ਦੇ ਵਿੱਚ ਬਣੇ ਹੋਏ ਗੁੱਲੇ ਨੂੰ ਭੰਨਿਆ ਅਤੇ ਉਸ ਦੇ ਵਿੱਚੋਂ 5,20,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ ਤੇ ਉਕਤ ਚੋਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਕੈਦ ਹੋ ਗਿਆ। ਇਸ ਵਿੱਚ ਨਜ਼ਰ ਆ ਰਿਹਾ ਹੈ ਕਿ ਉਹ ਇਕੱਲਾ ਹੀ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤੇ ਉਸ ਤੋਂ ਬਾਅਦ ਉਹ ਬਾਹਰ ਨਿਕਲ ਕੇ ਇੱਕ ਰੇਹੜੀ ਦੇ ਓਹਲੇ ਬੈਠਦਾ ਹੈ ਤੇ ਉਸ ਤੋਂ ਬਾਅਦ ਨੋਟਾਂ ਦੀ ਗਿਣਤੀ ਵੀ ਕਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਹੁਣ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਦੁਕਾਨ ਮਾਲਕਾਂ ਨੇ ਜਲਦ ਹੀ ਚੋਰ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਆਪਣੇ ਭਾਜੀ, ਮੈਂ ਗਿਆ ਹੋਇਆ ਸੀ ਕਿੱਥੇ, ਮੈਂ 10 ਕੁ ਵਜੇ ਵਾਪਸ ਆਇਆ ਹਾਂ। ਮੈਂ ਅੰਦਰ ਆਇਆ ਨਹੀਂ, ਬਾਹਰੋਂ ਨਾ ਇੱਦਾਂ ਕੰਮ ਕੀਤਾ ਆਪਣਾ ਅਤੇ ਰਾਤੀ 1 ਵਜੇ ਅੰਦਰ ਬੰਦਾ ਵੜਿਆ ਆ। ਸ਼ਟਲ ਥੋੜ੍ਹਾ ਜਿਹਾ ਚੱਕਿਆ ਉਹਨੇ, ਬਾਕੀ ਬੰਦੇ ਕੰਮ ਕਰਦੇ ਸੀ ਦੂਸਰੇ ਗੋਦਾਮ 'ਚ ਸਾਹਮਣੇ ਹੀ, ਅਤੇ ਉਹ ਅੰਦਰ ਵੜਿਆ 1:07 'ਤੇ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ, ਅੰਦਰੋਂ ਉਹਨੇ ਲੋਕ ਤੋੜਿਆ ਅਤੇ ਉਹ ਵਿੱਚ ਪੈਸੇ ਪਏ ਸੀ, ਚੱਕ ਕੇ ਲੈ ਗਿਆ ਉਹ। 20,000 ਰੁਪਏ ਇੱਕ ਪਿਆ ਸੀ ਅਤੇ ਇੱਕ ਪੈਕਟ 'ਚ 5 ਲੱਖ ਰੁਪਇਆ ਸੀ, ਉਹ ਲੈ ਗਿਆ। 5,20,000 ਰੁਪਇਆ। ਮੁੜ ਕੇ ਸਾਰੀ ਉਹਦੀ ਸੀਸੀਟੀਵੀ ਕੈਮਰੇ ਦੀ ਫੋਟੋ ਆਈ ਹੈ, ਜਿੰਨਾ ਮਤਲਬ ਇੱਥੋਂ ਨਿਕਲਿਆ ਦੁਕਾਨ ਤੋਂ, ਅੱਗੇ ਜਾ ਕੇ ਪੈਸੇ ਗਿਣੇ ਉਹਨੇ, ਸਭ ਕੁਛ। ਅਤੇ ਹੁਣ ਉਹ ਬੰਦੇ ਦੀ ਬਸ ਜਲਦੀ ਤੋਂ ਜਲਦੀ ਭਾਲ ਜਾਰੀ, ਪੁਲਿਸ ਵਾਲਿਆਂ ਨੂੰ ਰਿਪੋਰਟ ਦਿੱਤੀ ਹੈਗੀ। ਦਰਵਾਜ਼ਾ ਇਹ ਖੁੱਲ੍ਹਾ ਸੀ, ਆਹ ਗੱਲੇ ਦਾ ਲੋਕ ਤੋੜਿਆ ਭਾਜੀ ਉਹਨੇ।
ਓਕੇ।
ਆਹ ਗੱਲਾ ਇੱਦਾਂ, ਮੈਂ ਆਇਆ ਘਰੋਂ ਤਾਂ ਇੱਦਾਂ ਗੱਲਾ ਖੁੱਲ੍ਹਾ ਹੋਇਆ ਸੀ।
ਕਿਸ ਚੀਜ਼ ਨਾਲ ਤੋੜਿਆ ਸੀਗਾ, ਕੁਛ ਲੱਗਿਆ ਪਤਾ?
ਨਹੀਂ, ਇਹ ਨਹੀਂ, ਇੱਦਾਂ ਲੋਕ ਇੱਦਾਂ ਉੱਪਰ ਨੂੰ ਸੀ। ਮੈਂ ਆਇਆ ਘਰੋਂ ਤਾਂ ਮੈਂ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਡੈਡੀ ਪੈਸੇ ਤੁਸੀਂ ਘਰ ਲੈ ਗਏ, ਇੱਥੇ ਪਏ ਨਹੀਂ, ਅਤੇ ਮੈਨੂੰ ਟੈਨਸ਼ਨ ਹੋਈ, ਮੈਂ ਫਟਾਫਟ ਜਾ ਕੇ ਸੀਸੀਟੀਵੀ ਖੁਲ੍ਹਾਏ ਸਾਰੇ ਅਤੇ ਨਾਲ ਹੀ ਰਿਪੋਰਟ ਕੀਤੀ ਪੁਲਿਸ ਵਿੱਚ। ਬਸ ਭਾਜੀ।
ਤੇ ਲੇਬਰ ਦੇ ਪੈਸੇ ਸੀਗੇ?
ਇਹ ਆਪਣੇ ਭਾਜੀ ਕੇਲਿਆਂ ਦੀ ਪੇਮੈਂਟ ਸੀਗੀ।
ਓਕੇ।
ਕੇਲੇ ਦੀ ਪੇਮੈਂਟ ਸੀ, ਪੇਮੈਂਟ ਆਈ ਸਵੇਰੇ, ਪਰਸੋਂ ਬੈਂਕ ਬੰਦ ਸੀ, ਕੱਲ੍ਹ ਪੇਮੈਂਟਾਂ ਲੱਗਣੀਆਂ ਸੀ, ਅੱਜ ਖੁੱਲ੍ਹੇ ਦਾ ਬੈਂਕ ਅਤੇ ਉਹ ਪਹਿਲੇ ਹੀ।
ਪਿਛਲੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇੱਥੇ ਕੰਮ ਤੁਸੀਂ?
ਮੈਨੂੰ ਭਾਜੀ ਹੋ ਗਏ ਇੱਥੇ ਤੇ ਆਪਣੇ 6 ਸਾਲ ਹੋ ਗਏ ਭਾਜੀ ਕੰਮ ਕਰਦੇ।
ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ ਭਾਜੀ, ਨਵਾਂ ਹੀ ਬੰਦਾ ਸੀ, ਉਹ ਲੰਗੜਾ ਕੇ ਚੱਲਦਾ ਹੈਗਾ। ਬਾਕੀ ਤੁਹਾਨੂੰ ਫੋਟੋਆਂ ਮੈਂ ਪਾਤੀਆਂ ਸਾਰੀਆਂ।
ਤੇ ਸਰਦਾਰ ਸੀ ਕਿ ਮੋਨਾ ਸੀ?
ਮੋਨਾ ਸੀ ਭਾਜੀ, ਕਲੀਨ ਸ਼ੇਵ।
ਤੇ ਕੀ ਲੱਗਦਾ ਸੀਸੀਟੀਵੀ ਦੇ ਵਿੱਚ, ਬਿਹਾਰੀ ਆ ਕਿ ਪੰਜਾਬ ਦੀ ਗੱਲ?
ਪੰਜਾਬ ਦਾ ਲੱਗਦਾ। ਬਾਹਰ ਚਾਹ ਪੀ ਕੇ ਗਿਆ ਰੋਡ 'ਤੇ। ਉਹ ਬੰਦੇ ਕੋਲ ਚਾਹ ਵਾਲੇ ਨੂੰ ਪੂਰੀ ਉਹਦੀ ਪਹਿਚਾਣ ਆ। ਰੋਡ 'ਤੇ 2 ਵਜੇ ਆਉਂਦਾ ਚਾਹ ਵਾਲਾ, 2:55 ਤੋਂ ਉਹਦੇ ਕੋਲ ਚਾਹ ਪੀਤੀ ਹੈਗੀ ਉਹਨੇ, ਕੈਮਰੇ ਦੇ ਵਿੱਚ ਫੋਟੋ ਆਈ ਹੈਗੀ। ਉਹ ਗਿਆ ਸਟੇਸ਼ਨ ਵੱਲ ਨੂੰ ਪੈਦਲ।
ਕਦੋਂ ਦੀ ਗੱਲ ਹੈ ਇਹ?
ਇਹ 1 ਤਰੀਕ ਰਾਤ ਨੂੰ।
ਕਿੰਨੇ ਵਜੇ ਦੀ?
ਇੱਕ ਇਹ ਬਣੇ 2 ਵਜੇ ਕੇ, ਮਤਲਬ 1 ਵਜੇ ਕੇ ਜਦੋਂ ਚੋਰੀ ਕੀਤੀ, 2:55 ਤੋਂ ਰੋਡ ਤੋਂ ਪੈਦਲ ਗਿਆ।
ਠੀਕ।
ਤਿੰਨ ਚਾਰ ਬੰਦਿਆਂ ਨੂੰ ਹੱਥ ਵੀ ਦਿੱਤਾ ਉਹਨੇ ਰੋਡ 'ਤੇ ਕਿ ਮੈਨੂੰ ਬਿਠਾ ਲਓ, ਅੱਗੇ ਤੱਕ ਛੱਡ ਦਿਓ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬੰਦਾ ਲੱਭੋ ਜੀ, ਦੇਖੋ ਜੋ ਉਹਦੇ ਕੋਲ ਪੈਸੇ ਸਾਡੇ ਸਾਨੂੰ ਵਾਪਸ ਕੀਤੇ ਜਾਣ।